ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਜੋ ਇਹ ਪੰਜਾਬ ਵਿੱਚ ਇਹ ਕੁਦਰਤੀ ਆਫਤ ਆਈ ਹੋਈ ਹੈ, ਸਾਰੇ ਹੀ punjab ਉੱਤੇ ਵਾਹਿਗੁਰੂ ਮਿਹਰ ਭਰਿਆ ਹੱਥ ਰੱਖੇ। ਸੋ ਅੱਜ ਅਸੀਂ ਖੜੇ ਹਾਂ ਪਿੰਡ sasrali colony, ਜੋ ਕਿ ਤਕਰੀਬਨ ਸੋਸ਼ਲ ਮੀਡੀਆ ਤੇ ਪਤਾ ਹੀ ਲੱਗ ਚੁੱਕਾ ਹੈ ਜੋ ਇਹ ਸਤਲੁਜ ਬੰਨ੍ਹ ਦਾ। ਸੋ ਘਬਰਾਉਣ ਵਾਲੀ ਕੋਈ ਗੱਲ ਨਹੀਂ। ਕਈ ਲੋਕ ਸੁਣੀ ਸੁਣਾਈ ਗੱਲ ਅੱਗੇ ਅੱਗੇ ਕਰ ਦਿੰਦੇ ਆ ਕਿ ਬੰਨ੍ਹ ਟੁੱਟ ਗਿਆ। ਸਾਨੂੰ ਵੀ ਕਈ ਵਾਰ ਫੋਨ ਆਉਂਦੇ ਨੇ ਕਿ ਭਾਜੀ ਬੰਨ੍ਹ ਕਿੱਦਾਂ, ਬੰਨ੍ਹ ਟੁੱਟ ਗਿਆ। ਸੋ ਤੁਸੀਂ ਦੇਖ ਸਕਦੇ ਹੋ ਕਿ ਦਰਿਆ ਦੇ ਵਿੱਚ ਕੋਈ ਇੱਦਾਂ ਖਤਰੇ ਵਾਲੀ ਕੋਈ ਗੱਲ ਨਹੀਂ ਹੈਗੀ। ਸੋ ਅਸੀਂ ਵੀਰਾਂ ਨੂੰ ਵੀ ਬੇਨਤੀ ਕਰਦੇ ਹਾਂ, ਜੋ ਸੁਣੀ ਸੁਣਾਈ ਗੱਲ ਅੱਗੇ ਅੱਗੇ ਸ਼ੇਅਰ ਕਰੀ ਜਾਂਦੇ ਆ, ਪਹਿਲਾਂ ਪ੍ਰੋਪਰ ਜਾਣਕਾਰੀ ਪ੍ਰਾਪਤ ਕਰ ਲਿਆ ਕਰੋ, ਫੇਰ ਹੀ ਅੱਗੇ ਗੱਲ ਕਰਿਆ ਕਰੋ। ਕੋਈ ਅਜਿਹੀ ਕੋਈ ਗੱਲ ਨਹੀਂ ਹੈਗੀ। ਦੁਪਹਿਰੇ ਜ਼ਰੂਰ ਉਛਾਲਾਂ ਮਾਰਦਾ ਸੀ, ਪਰ ਇਸ ਟਾਈਮ ਪੂਰੇ ਸ਼ਾਂਤਮਈ ਢੰਗ ਨਾਲ ਵਹਿ ਰਿਹਾ ਔਰ ਬਿਲਕੁਲ ਕੰਟਰੋਲ ਦੇ ਵਿੱਚ ਹੈ। ਸੋ ਕਾਬਲ ਵੀਰ ਪਹੁੰਚੇ ਹਨ ਅੱਜ, ਬਾਕੀ ਇਹ ਦੱਸਣਗੇ ਤੁਹਾਨੂੰ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰਿਓ, ਗੁਰੂ ਸਵਾਰਿਓ, ਜਿਵੇਂ ਆਪ ਸੰਗਤਾਂ ਨੂੰ ਪਤਾ ਹੀ ਹੈ ਕਿ ਸੱਤ ਅੱਠ ਦਿਨਾਂ ਤੋਂ ਭਾਰੀ ਬਾਰਿਸ਼ ਪਹਾੜਾਂ ਦੇ ਵਿੱਚ ਹੋਣ ਕਰਕੇ ਅਤੇ ਭਾਖੜੇ ਡੈਮ ਦੇ ਵਿੱਚ ਪਾਣੀ ਦਾ ਵਹਾਅ ਜ਼ਿਆਦਾ ਹੋਣ ਕਰਕੇ ਸਤਲੁਜ ਦਰਿਆ ਤੇ ਬਿਆਸ ਦੇ ਦਰਿਆ ਦੇ ਨਾਲ ਲੱਗਦੇ ਪਿੰਡਾਂ ਨੂੰ, ਇਲਾਕਿਆਂ ਨੂੰ ਢਾਹ ਲੱਗੀ ਹੋਈ ਹੈ। ਸੋ ਪਿੰਡ sasrali colony ਅਤੇ ਸਾਡਾ ਪਿੰਡ ਬੂਥਗੜ੍ਹ ਅਤੇ ਜਿੰਨੇ ਵੀ ਨਾਲ ਨਾਲ ਲੱਗਦੇ ਪਿੰਡ ਹੈ, ਸੋ ਬਹੁਤ ਹੀ ਜ਼ਿਮੀਂਦਾਰਾਂ ਦੀਆਂ ਜੋ ਫਸਲਾਂ ਸੀ ਕੁਝ ਹੜ੍ਹ ਚੁੱਕੀਆਂ ਨੇ, ਪਰ ਕੱਲ੍ਹ ਦੀ ਜੋ ਰੋਕਥਾਮ ਜੀ ਸਾਨੂੰ ਹੋਈ ਹੋਈ ਜਾਪਦੀ ਹੈ, ਇੱਕ ਹੋਰ ਅਪਾਰ ਬਖਸ਼ਿਸ਼ ਹੋਈ ਹੋਈ ਹੈ ਸਰਬੱਤ ਦੇ ਭਲੇ ਲਈ। ਸੰਤ ਬਾਬਾ ਸਤਨਾਮ ਸਿੰਘ ਜੀ ਨਾਮਧਾਰੀ ਸੰਸਥਾ ਦੇ ਵੱਲੋਂ sasrali colony ਦੇ ਬੰਨ੍ਹ ਦੇ ਉੱਪਰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਗਏ ਨੇ। ਸਮੂਹ ਸੰਗਤਾਂ ਦੇ ਸਹਿਯੋਗ ਸਦਕਾ ਨਾਮਧਾਰੀ ਸੰਸਥਾ ਦੇ ਵੱਲੋਂ ਅਤੇ ਸਰਬੱਤ ਦੇ ਭਲੇ ਵਾਸਤੇ
ਰੱਖੇ ਗਏ ਸ੍ਰੀ ਅਖੰਡ ਪਾਠ ਸਾਹਿਬ ਜੀ ਦਾ ਚਾਰ ਤਰੀਕ ਦਿਨ ਵੀਰਵਾਰ ਨੂੰ ਭੋਗ ਪਵੇਗਾ।
ਅਤੇ ਸਾਰੀਆਂ ਸੰਗਤਾਂ ਨੇ ਅਰਦਾਸ ਦੇ ਵਿੱਚ ਸ਼ਾਮਲ ਹੋ ਕੇ ਆਪਣੇ ਇਲਾਕੇ ਦਾ ਭਲਾ ਮੰਗਣਾ ਹੈ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਔਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।